ਮਾਨਸਾ ਦੇ ਬੋਹਾ ਥਾਣੇ ਦੇ SHO ਤੇ ਬੇਅਦਬੀ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਦੱਸਦੇ ਕਿ ਇੱਕ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਜਿੱਥੇ ਇਹ SHO ਆਪਣੇ ਪੁਲਿਸ ਮੁਲਾਜ਼ਮ ਦੇ ਨਾਲ ਗੁਰਦੁਆਰੇ ਦੀ ਕੰਧ ਟੱਪ ਕੇ ਅੰਦਰ ਦਾਖਲ ਹੁੰਦੇ ਨੇ। ਇੰਨਾ ਹੀ ਨਹੀਂ, ਇਹਨਾਂ ਦੇ ਵੱਲੋਂ ਬਦਸਲੂਕੀ ਕਰਨ ਦੇ ਅਤੇ ਗਾਲਾਂ ਕੱਢਣ ਦੇ ਵੀ ਇਲਜ਼ਾਮ ਲਗਾਏ ਗਏ ਨੇ। ਸੇਵਾਦਾਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਪਹਿਲਾਂ ਨਸ਼ੇ ਦੀ ਹਾਲਤ ਦੇ ਵਿੱਚ ਗੁਰਦੁਆਰੇ ਦੀ ਕੰਧ ਟੱਪੀ ਜਾਂਦੀ ਹੈ ਤੇ ਅੰਦਰ ਦਾਖਲ ਹੋ ਕੇ ਸੇਵਾਦਾਰਾਂ ਦੇ ਨਾਲ ਇਹਨਾਂ ਦੇ ਵੱਲੋਂ ਬਦਸਲੂਕੀ ਕੀਤੀ ਜਾਂਦੀ ਹੈ, ਗਾਲੀ ਗਲੋਚ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਸੇਵਾਦਾਰਾਂ ਦੇ ਅਤੇ ਪਿੰਡ ਵਾਸੀਆਂ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਅਤੇ ਪਿੰਡ ਵਾਸੀਆਂ ਨੇ ਇਸੇ ਨੂੰ ਲੈ ਕੇ ਥਾਣੇ ਦੇ ਬਾਹਰ ਧਰਨਾ ਵੀ ਦਿੱਤਾ ਅਤੇ ਮੰਗ ਕੀਤੀ ਕਿ ਆਰੋਪੀਆਂ ਦੇ ਖਿਲਾਫ ਬਣਦੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇ, ਜਿਸ ਤੋਂ ਬਾਅਦ ਹੁਣ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਕਾਰਵਾਈ ਕਰਦੇ ਹੋਏ ਥਾਣੇ ਦੇ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਇਸ SHO ਦੇ ਵੱਲੋਂ ਸ਼ਰਾਬ ਪੀਤੀ ਹੋਈ ਸੀ ਅਤੇ ਕੰਧ ਟੱਪ ਕੇ ਗੁਰਦੁਆਰੇ ਅੰਦਰ ਦਾਖਲ ਹੋਇਆ ਆਪਣੇ ਸਾਥੀ ਦੇ ਨਾਲ, ਜਿਸ ਦੀ ਕਿ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਅਤੇ ਹੁਣ ਕਾਰਵਾਈ ਕਰਦੇ ਹੋਏ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਇਸ SHO ਦੇ ਵੱਲੋਂ ਸਾਥੀ ਦੇ ਨਾਲ ਮਿਲ ਕੇ ਜਿਹੜੇ ਗੁਰਦੁਆਰੇ ਦੇ ਅੰਦਰ ਸੇਵਾਦਾਰ ਰਹਿ ਰਹੇ ਸਨ, ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ ਅਤੇ ਗਾਲੀ ਗਲੋਚ ਕੀਤੀ ਗਈ, ਜਿਸ ਤੋਂ ਬਾਅਦ ਇਸ ਸਾਰੀ ਘਟਨਾ ਨੂੰ ਲੈ ਕੇ ਕਾਫੀ ਸੇਵਾਦਾਰਾਂ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਸੀ ਅਤੇ ਹੁਣ ਉਹਨਾਂ ਦੇ ਵੱਲੋਂ ਹੀ ਧਰਨਾ ਦਿੱਤਾ ਗਿਆ ਥਾਣੇ ਦੇ ਬਾਹਰ ਅਤੇ ਹੁਣ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦੇ ਹੋਏ SHO ਨੂੰ ਵੀ ਸਸਪੈਂਡ ਕਰ ਦਿੱਤਾ ਗਿਆ।
ਰਾਤ ਜੀ 12 ਵਜੇ ਇਹ ਜਾ ਕੇ ਕੰਧ ਟੱਪ ਕੇ ਜੀ ਸਾਨੂੰ ਉਠਾਇਆ ਇਹਨਾਂ ਨੇ। ਦੂਜੇ ਕਿਹੜੇ ਆਏ ਸੀ ਨਾਲ ਇਹਨੇ, ਉਹਨਾਂ ਨੇ ਬਾਹਰ ਖਲਾਇਆ ਤੇ ਵੱਡਾ ਅਫਸਰ ਆ ਕੇ ਬਾਹਰ ਖੋਲ੍ਹਣ ਸਾਰ ਸਾਨੂੰ ਕੁੱਟਣ ਮੜ ਗਿਆ ਜੀ। ਬਿਨਾਂ ਕਸੂਰ ਤੋਂ, ਕੋਈ ਗੱਲਬਾਤ ਨਹੀਂ, ਸਾਨੂੰ ਦੱਸਿਆ ਨਹੀਂ ਆਹ ਗੱਲ ਹੈ ਤੇ ਸਾਨੂੰ ਤਿੰਨ ਜਣਿਆਂ ਨੂੰ ਜੀ ਇਹਨੇ ਕੁੱਟਿਆ ਜਾ, ਗਾਲਾਂ ਕੱਢੀਆਂ ਭੈਣਾਂ ਦੀਆਂ, ਮਾਵਾਂ ਦੀਆਂ। ਸਾਨੂੰ ਕਹਿੰਦਾ ਜੀ ਗੁਰੂ ਘਰ ਤੋਂ ਬਾਹਰ ਜਾਓ ਤੇ ਚਲੋ ਥਾਣੇ 'ਚ। ਅਸੀਂ ਆਖਿਆ ਨਹੀਂ, ਅਸੀਂ ਥਾਣੇ ਜਾਂਦੇ, ਗੁਰੂ ਘਰ ਸਾਡਾ ਸੁੰਨਾ ਹੈ, ਭਾਵੇਂ ਸਾਨੂੰ ਵੱਢ ਦੇ ਇੱਥੇ ਕੁਛ ਹੀ ਕਰ ਦਿਓ। ਤੇ ਸਾਨੂੰ ਰਾਤ ਨੂੰ ਕੁੱਟਮਾਰ ਕੀਤੀ ਹੈ ਜੀ ਇਹਨਾਂ ਨੇ ਬਿਨਾਂ ਕਸੂਰ ਤੋਂ।
ਕੀ ਕਰਨ ਪੁਲਿਸ ਗਈ ਸੀ ਥਾਣੇ ਦੇ ਵਿੱਚ?
ਸਾਨੂੰ ਜੀ ਕੋਈ ਪਤਾ ਨਹੀਂ ਜੀ, ਸਾਨੂੰ ਕੋਈ ਗੱਲ ਦਾ ਪਤਾ ਨਹੀਂ ਸੀ ਜੀ। ਸਾਨੂੰ ਗੱਲ ਦਾ ਪਤਾ ਹੁੰਦਾ ਫਿਰ ਅਸੀਂ ਸਾਰਾ ਕੁਝ ਕਰਕੇ ਦੇਖ ਲੈਂਦੇ ਭਈ ਆਹ ਗੱਲਬਾਤ ਤੇ ਆਏ ਪੁਲਿਸ ਵਾਲੇ। ਠੀਕ ਹੈ, ਸਾਨੂੰ ਬਾਬੇ ਜੀ ਨੇ ਜਦੋਂ ਆਖਿਆ ਭਈ ਗੁਰੂ ਘਰ 'ਚ ਰਹਿਣਾ ਹੈ, ਉਹ ਬਾਹਰ ਗਏ ਹੋਏ ਸੀ ਨਾ, ਸਾਨੂੰ ਬਾਬੇ ਨੇ ਦੱਸਿਆ ਨਹੀਂ ਸੀ। ਸਾਨੂੰ ਪਤਾ ਹੁੰਦਾ ਸੀ ਦੱਸ ਦਿੰਦੇ ਜੀ। ਠੀਕ ਹੈ, ਬਾਬੇ ਜੀ ਗਏ ਹੋਏ ਸੀ ਬਾਹਰ, ਸਾਨੂੰ ਕੋਈ ਘਟਨਾ ਦਾ ਪਤਾ ਨਹੀਂ ਸੀ। ਠੀਕ ਹੈ ਜੀ, ਉਸ ਤੋਂ ਬਾਅਦ ਇਹਨੂੰ ਪੁੱਛੋ ਬਾਬੇ ਨੂੰ।
ਰਾਤ 12 ਵਜੇ ਤਕਰੀਬਨ ਪੁਲਿਸ ਗਈ ਹੈ ਜੀ। ਜਾ ਕੇ ਉਹ ਪੁਲਿਸ ਨੇ ਸੇਵਾਦਾਰਾਂ ਨੂੰ ਕੁੱਟਿਆ ਹੈ। ਕੰਧਾਂ ਟੱਪ ਕੇ ਗਏ ਨੇ, ਸ਼ਰਾਬ ਪੀਤੀ ਹੋਈ ਸੀ। ਜਾਣੀ ਜਾ ਕੇ ਬਹੁਤ ਜ਼ਿਆਦਾ ਧਮਕਾਇਆ ਉਹਨਾਂ ਨੂੰ। ਗੁਰੂ ਘਰ ਚੋਂ ਡੱਕਰਨ ਬਾਰੇ ਵੀ ਡਰਾਵੇ ਦਿੱਤੇ ਵੀ ਗੁਰੂ ਘਰ ਚੋਂ ਭਾਜੋ, ਨਹੀਂ ਤੁਹਾਨੂੰ ਚੱਕ ਕੇ ਅੰਦਰ ਲੈ ਦੇ ਕਰ ਦਿਆਂਗੇ।
ਹੁਣ ਤੁਹਾਡੀ ਕਮੇਟੀ ਵੱਲੋਂ ਕੀ ਮੰਗ ਹੈ?
ਇਹ ਸਾਡੇ ਕੋਲੇ ਜਾਣੀ ਸਾਰੇ ਪ੍ਰੂਫ ਨੇ, ਰਿਕਾਰਡਿੰਗ ਵੀ ਹੈ ਸਾਡੇ ਕੋਲੇ, ਕੈਮਰਿਆਂ ਦੀ ਵੀ ਹੈ, ਮੋਬਾਈਲਾਂ 'ਚ ਵੀ ਰਿਕਾਰਡਿੰਗ ਹੈ, ਜੋ SHO ਨੇ ਗਾਲਾਂ ਦਿੱਤੀਆਂ।
ਤੇ ਉਹਨਾਂ ਨੂੰ ਭੱਦੀ ਸ਼ਬਦਾਵਲੀ ਬੋਲੀ ਬਹੁਤ ਜ਼ਿਆਦਾ।
ਮੈਂ ਨਾ ਥਾਣੇ ਬੋਹੇ ਪਹੁੰਚਿਆ, ਜਿੱਥੇ ਕੁਝ ਪਿੰਡ ਵਾਸੀ ਜਿਹੜੇ ਇੱਥੇ ਕਾਫੀ ਇਕੱਠ ਦੇ ਵਿੱਚ ਇੱਥੇ ਆਏ ਹੋਏ ਸੀਗੇ ਤੇ ਵਿੱਚ ਕੁਝ ਲੇਡੀਜ਼ ਵੀ ਨੇ, ਜੋ ਗੁਰੂ ਘਰ ਦਾ ਪ੍ਰਧਾਨ ਸਾਹਿਬ ਭੂਰਾ ਸਿੰਘ, ਸਕੱਤਰ ਗੁਰਤੇਜ ਸਿੰਘ, ਇਹਨਾਂ ਵੱਲੋਂ ਇੱਕ ਐਪਲੀਕੇਸ਼ਨ ਮੂਵ ਕੀਤੀ ਹੈ ਵੀ ਜਿਹੜਾ ਮੁੱਖ ਅਫਸਰ ਥਾਣਾ ਬੋਹਾ ਹੈ, ਉਹਦੇ ਵੱਲੋਂ ਜਿਹੜੀ ਹੈਗੀ ਹੈ ਵੀ ਗੁਰੂ ਘਰ ਚ ਰਾਤ ਨੂੰ ਗਿਆ ਉਹ ਤੇ ਉਹਦੀ ਸ਼ਰਾਬ ਪੀਤੀ ਹੋਈ ਸੀ ਤੇ ਜਿਹੜੇ ਨੇ ਉਹਦੀ ਜਿਹੜੀ ਰਿਕਾਰਡਿੰਗ ਹੈ, ਉਹਦੀ ਦੂਸਰੀ ਆਡੀਓ ਰਿਕਾਰਡਿੰਗ, ਉਹਦੇ ਵਿੱਚ ਉਹ ਗਾਲਾਂ ਕੱਢ ਰਿਹਾ। ਤੇ ਜੋ ਮੈਨੂੰ ਇਹਨਾਂ ਨੇ ਪੜਤਾਲ ਵਾਸਤੇ ਐਪਲੀਕੇਸ਼ਨ ਦਿੱਤੀ ਹੈ ਤੇ ਮੈਂ ਉਹਨੂੰ ਹੱਥ ਲੈ ਲਿਆ। ਜੋ ਮੇਰੀ ਪੜਤਾਲ ਚੱਲ ਰਹੀ ਹੈ, ਦੌਰਾਨੇ ਪੜਤਾਲ ਜੋ ਕਾਰਵਾਈ ਬਣਦੀ ਹੈ ਕਾਨੂੰਨ ਦੇ ਅਕੋਰਡਿੰਗਲੀ।